ਖਾਲਾ ਆ 40 ਕਿਲੋ ਦੀ ਹੱਲ ਦੰਦਾਂ ਦੇ ਵਿੱਚ ਫੜ ਕੇ ਗਰਾਊਂਡ ਦਾ ਚੱਕਰ ਲਾਊਗਾ। ਇੱਕ ਵਾਰ ਜਿੱਥੋਂ ਦੀ ਲੱਗਦਾ ਤਾੜੀ ਮਾਰ ਦਿਓ, ਤਾੜੀ ਜ਼ਰੂਰ ਮਾਰ ਦਿਓ ਬਈ ਮਿੱਤਰੋ, ਬੇਨਤੀ ਹੈ ਤੁਹਾਨੂੰ। ਗੱਭਰੂ ਦਾ ਹੌਸਲਾ ਵੱਧਦਾ, ਕਿਉਂਕਿ 40 ਕਿਲੋ ਭਾਰ ਫੜ ਕੇ ਤੁਰਨਾ ਹੀ ਬੜਾ ਔਖਾ। ਉਹ ਦੰਦਾਂ ਦੇ ਨਾਲ 40 ਕਿਲੋ ਦੀ ਹੱਲ ਲੈ ਕੇ ਤੁਰ ਪਿਆ ਗੱਭਰੂ। ਓਂਕਾਰ ਸਿੰਘ, ਭਿੰਡੀ ਔਲਖ ਪਿੰਡ ਆ।
ਵਾਕਈ ਕਹਿੰਦੇ ਵੀ ਇਧਰਲੇ ਪਾਸੇ ਤਾੜੀ ਮਾਰੋ, ਮੁੰਡੇ ਨੇ ਵਿਰਸਾ ਸਾਂਭਿਆ ਹੋਇਆ ਏ। ਆ ਇੱਥੇ ਕਹਿੰਦੇ ਵੱਡੇ ਵੱਡੇ ਟਰੈਕਟਰ ਐ, ਆ ਇੱਥੇ ਕਹਿੰਦੇ ਵੱਡੇ ਵੱਡੇ ਟਰੈਕਟਰ ਐ। ਹੱਲਾਂ ਸਾਂਭੀਆਂ ਭਾਜੀ। ਕੈਮਰਾਮੈਨ ਕਿੱਥੇ ਆ ਜੀ? ਆ ਕਹਿੰਦੇ ਕੁਸ਼ਤੀ 20 ਮਿੰਟ ਹੋਵੇਗੀ। ਸੱਜਣਾ ਹੱਥ ਖੜ੍ਹਾ ਕਰ ਦੇ। ਇਹ ਹੈ ਸੱਜਣ ਸੈਂਸਰੇ ਵਾਲਾ। ਤੇ ਦੂਜੇ ਪਾਸੇ ਬਾਈ ਦੁਆਬੇ ਦੀ ਧਰਤੀ ਤੋਂ ਪੁੱਜਾ ਹੈ। ਆਏ ਹਰਮਨ ਤਿਆਰੀ ਕਰਦਾ ਨੌਜਵਾਨਾ। ਅੱਜ ਕਹਿੰਦੇ ਪਿੰਡ ਦੇ ਵਿੱਚ ਮੇਲਾ ਏ। ਹਰਮਨ ਦਾ ਕਹਿੰਦੇ ਮਾਮਾ ਵੀ ਤਗੜੀ ਭਲਵਾਨੀ ਕਰਦਾ ਏ। ਇੰਦਰਬੀਰ ਕਹਿੰਦੇ ਛੇ ਮੋਟਰਸਾਈਕਲ ਜਿੱਤੇ, ਤਿੰਨ ਬੁਲਟ ਤੇ ਤਿੰਨ ਕਹਿੰਦੇ ਸਪਲੈਂਡਰ। ਤੇ ਅੱਜ ਗੱਲਾਂ ਕਹਿੰਦੇ ਅੰਕਲ ਜੀ ਹਰਮਨ ਦੀਆਂ ਹੋਣੀਆਂ ਨੇ, ਹਰਮਨ ਦੀਆਂ ਹੋਣੀਆਂ ਨੇ। ਲਓ ਇਧਰਲੇ ਪਾਸੇ ਕਹਿੰਦੇ ਵੀ ਕੁਸ਼ਤੀ ਛਡਾਉਂਦੇ ਹੋਏ ਸਾਡੇ ਵੀਰ, ਕਹਿੰਦੇ ਸਾਡੇ ਨਿਸ਼ਾਨ ਸ਼ਾਹ ਵਰਗੇ, ਨਾਲ ਕਹਿੰਦੇ ਹਰਿੰਦਰ ਸਰਪੰਚ ਵਰਗੇ। ਭਰਾ ਉੱਥੇ ਕੀ ਰੱਖ, ਵਿਸ਼ਾਲ ਕਹਿ ਵੀਰ ਨੂੰ ਜਰਾ ਉੱਥੇ ਕੀ ਚੁੱਕਦੇ।
ਲਓ ਵੀ 20 ਮਿੰਟ ਦਾ ਸਮਾਂ ਤੇ ਤੁਹਾਨੂੰ ਮੈਂ ਦੱਸ ਦਿਆਂ ਕਿ ਲਾਲ ਰੰਗ ਦੇ ਕਾਸਟਿਊਮ ਦੇ ਵਿੱਚ ਹੈ ਜੀ ਵਾਹੀ ਜਲੰਧਰ ਤੇ ਸੱਜਣ ਹੈ ਜੀ ਨੀਲੇ ਰੰਗ ਦੇ ਕਾਸਟਿਊਮ ਦੇ ਵਿੱਚ। 20 ਮਿੰਟ ਦੀ ਕੁਸ਼ਤੀ ਹੋਊਗੀ ਤੇ ਕੁਸ਼ਤੀ ਨੂੰ ਵਾਚਣ ਦੇ ਲਈ ਪਹਿਲਵਾਨ ਜੀ, ਆ ਤੁਹਾਡੀ ਡਿਊਟੀ ਹੈ।
ਵਾਕਈ ਵਾਕਈ ਭਲਵਾਨ ਜੀ, ਫੇਰ ਤੁਰ ਕੇ, ਫੇਰ ਤੁਰ ਕੇ, ਫੇਰ ਤੁਰ ਕੇ। ਇਹ।